ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਅੱਜ ਰਾਤ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਰਾਤ ਦਾ ਵਚਨ ਜ਼ਬੂਰ 34 ਅਧਿਆਇ ਦੀ 8 ਨੰਬਰ ਆਇਤ, ਚੱਖੋ ਤੇ ਵੇਖੋ ਕਿ ਯਹੋਵਾ ਭਲਾ ਹੈ, ਧੰਨ ਹੈ ਉਹ ਪੁਰਸ਼ ਜੋ ਉਸ ਵਿੱਚ ਪਨਾਹ ਲੈਂਦਾ ਹੈ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਵਰ ਜੀ ਸਾਨੂੰ ਆਖਦੇ ਆ ਕਿ ਇੱਕ ਵਾਰ ਆਪਣੇ ਯਹੋਵਾ ਪਰਮੇਸ਼ਵਰ ਨੂੰ ਚੱਖੋ ਤੇ ਦੇਖੋ ਕਿ ਯਹੋਵਾ ਭਲਾ ਹੈ। ਤੇ ਪਰਮੇਸ਼ਵਰ ਆਖਦੇ ਕਿ ਧੰਨ ਹੈ ਉਹ ਪੁਰਖ, ਧੰਨ ਹੈ ਉਹ ਮਨੁੱਖ ਜਿਹੜਾ ਪਰਮੇਸ਼ਵਰ ਦੇ ਵਿੱਚ ਪਨਾਹ ਲੈਂਦਾ ਹੈ। ਤੋ ਸੱਚਮੁੱਚ ਅੱਜ ਜਿੰਨੇ ਵੀ ਪਰਮੇਸ਼ਵਰ ਦੇ ਵਿੱਚ ਪਨਾਹ ਲਏ ਹੋਏ ਇਨਸਾਨ ਨੇ, ਜਿਹੜੇ ਯਹੋਵਾ ਪਰਮੇਸ਼ਵਰ ਤੇ ਭਰੋਸਾ ਕਰਦੇ ਆ, ਜਿਹੜੇ ਯਹੋਵਾ ਪਰਮੇਸ਼ਵਰ ਨੂੰ ਚੱਖਦੇ ਆ ਤੇ ਦੇਖਦੇ ਆ ਕਿ ਉਹ ਭਲਾ ਹੈ, ਤੋ ਸੱਚ ਅੱਜ ਪਰਮੇਸ਼ਵਰ ਉਹਨਾਂ ਲੋਕਾਂ ਨੂੰ ਬਰਕਤ ਔਰ ਆਸ਼ੀਸ਼ ਦੇ ਨਾਲ ਬਲੈਸ ਕਰਨਗੇ। ਪਰਮੇਸ਼ਵਰ ਉਹਨਾਂ ਨੂੰ ਹਰ ਇੱਕ ਕੰਮ ਦੇ ਵਿੱਚ, ਹਰ ਇੱਕ ਟਾਈਮ, ਹਰ ਇੱਕ ਸਮੇਂ ਪਰਮੇਸ਼ਵਰ ਉਹਨਾਂ ਨੂੰ ਆਪਣੇ ਖੰਭਾਂ ਹੇਠ ਛੁਪਾ ਕੇ ਰੱਖਣਗੇ। ਔਰ ਸੱਚਮੁੱਚ ਪਰਮੇਸ਼ਵਰ ਨੇ ਅੱਜ ਦੇ ਵਚਨ ਦੇ ਦੁਆਰਾ ਇਹੀ ਤਸੱਲੀ ਦਿੱਤੀ ਹੈ ਕਿ ਪਰਮੇਸ਼ਵਰ ਤੁਹਾਨੂੰ ਆਪਣੀ ਪਨਾਹ ਹੇਠ ਰੱਖਣਗੇ। ਤੁਸੀਂ ਪਰਮੇਸ਼ਵਰ ਦੀ ਪਨਾਹ ਲਓ। ਅੱਜ ਜਿੰਨੇ ਵੀ ਭੈਣ ਭਰਾ ਉਦਾਸ ਨੇ, ਨਿਰਾਸ਼ ਨੇ, ਸੱਚਮੁੱਚ ਅੱਜ ਯਹੋਵਾ ਪਰਮੇਸ਼ਵਰ ਦੀਆਂ ਉਹਨਾਂ ਬਰਕਤਾਂ ਨੂੰ ਦੇਖੋ ਜੋ ਪਿਛਲੇ ਸਮਿਆਂ ਦੇ ਵਿੱਚ ਤੁਹਾਡੀ ਜ਼ਿੰਦਗੀ ਦੇ ਵਿੱਚ ਪਰਮੇਸ਼ਵਰ ਨੇ ਕੰਮ ਕੀਤੇ ਆ, ਉਹਨਾਂ ਕੰਮਾਂ ਤੋਂ ਦੇਖੋ ਕਿ ਯਹੋਵਾ ਕਿੰਨਾ ਭਲਾ ਹੈ। ਤੋ ਆਓ ਅੱਜ ਦੇ ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਵਰ ਜੀ ਦੀ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਹਾਂ। ਅੱਜ ਰਾਤ ਦੀ ਖੂਬਸੂਰਤ ਹਜ਼ੂਰੀ ਦੇ ਲਈ ਪਰਮੇਸ਼ਵਰ ਜੀ ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਵਰ, ਧੰਨਵਾਦ ਕਰਦੇ ਅੱਜ ਰਾਤ ਦੇ ਪ੍ਰਭੂ ਜੀ ਸਵਰਗੀ ਮੰਨੇ ਦੇ ਲਈ ਖੁਦਾ, ਜੋ ਤੁਸੀਂ ਸਾਨੂੰ ਅੱਜ ਰਾਤ ਦੇ ਸਮੇਂ ਸਵਰਗੀ ਮੰਨੇ ਦੇ ਨਾਲ ਰਜਾਇਆ। ਮੇਰੇ ਪਰਮੇਸ਼ਵਰ ਜੀ, ਧੰਨਵਾਦ ਕਰਦੇ ਖੁਦਾਵੰਦ ਜੀ ਅੱਜ ਦੇ ਵਚਨ ਦੇ ਲਈ। ਮੇਰੇ ਮਹਾਨ ਪਰਮੇਸ਼ਵਰ, ਤੁਸੀਂ ਅੱਜ ਦੇ ਵਚਨ ਦੇ ਦੁਆਰਾ ਕਿਹਾ ਕਿ ਚੱਖੋ ਤੇ ਦੇਖੋ ਯਹੋਵਾ ਭਲਾ ਹੈ, ਧੰਨ ਹੈ ਉਹ ਪੁਰਖ ਜਿਹੜਾ ਪਰਮੇਸ਼ਵਰ ਦੀ ਪਨਾਹ ਲੈਂਦਾ। ਸੱਚਮੁੱਚ ਖੁਦਾਵੰਦ ਜੀ, ਅੱਜ ਅਸੀਂ ਸਾਰੇ ਹੀ ਭੈਣ ਭਰਾ ਰਲ ਕੇ ਤੁਹਾਡੀ ਪਨਾਹ ਲੈਂਦੇ ਹਾਂ ਖੁਦਾਵੰਦ ਜੀ, ਕਿਉਂਕਿ ਤੁਹਾਡੀ ਪਨਾਹ ਦੇ ਵਿੱਚ ਸ਼ਾਂਤੀ ਹੈ, ਆਰਾਮ ਹੈ। ਸੱਚਮੁੱਚ ਤੁਹਾਡੀ ਪਨਾਹ ਦੇ ਵਿੱਚ ਸਕੂਨ ਹੈ ਮੇਰੇ ਮਹਾਨ ਪਰਮੇਸ਼ਵਰ ਜੀ। ਸੱਚਮੁੱਚ ਖੁਦਾਵੰਦ ਜੀ, ਅਸੀਂ ਸਭ ਭੈਣ ਭਰਾ, ਸਾਰੇ ਭੈਣ ਭਰਾ ਰਲ ਕੇ ਤੁਹਾਡੇ ਪਨਾਹ ਲੈਂਦੇ ਹਾਂ ਖੁਦਾ, ਤੁਹਾਡੇ ਖੰਭਾਂ ਦੇ ਹੇਠ ਲੁਕਦੇ ਹਾਂ ਖੁਦਾਵੰਦ ਜੀ। ਸੱਚਮੁੱਚ ਤੁਸੀਂ ਸਾਡਾ ਬਲ, ਤੁਸੀਂ ਸਾਡੀ ਢਾਲ ਹੋ ਮੇਰੇ ਪਰਮੇਸ਼ਵਰ ਜੀ। ਖੁਦਾਵੰਦ ਜੀ, ਜਿੰਨੇ ਵੀ ਭੈਣ ਭਰਾ ਪਰਮੇਸ਼ਵਰ ਜੀ ਅੱਜ ਤੁਹਾਡੀ ਪਨਾਹ ਲਏ ਹੋਏ ਨੇ ਖੁਦਾਵੰਦ ਜੀ, ਸੱਚਮੁੱਚ ਅੱਜ ਇਹਨਾਂ ਨੂੰ ਆਰਾਮ ਦਿਓ, ਸ਼ਾਂਤੀ ਦਿਓ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਵਰ ਜੀ, ਇਹਨਾਂ ਨੂੰ ਬਰਕਤਾਂ ਆਸ਼ੀਸ਼ਾਂ ਦੇ ਨਾਲ ਬਲੈਸ ਕਰੋ ਖੁਦਾ। ਇਹਨਾਂ ਦੇ ਸਾਰੇ ਮਨ ਦੇ ਬੋਝ ਨੂੰ ਚੱਕ ਲਓ ਖੁਦਾਵੰਦ ਜੀ, ਔਰ ਦਇਆ ਕਰੋ, ਕਿਰਪਾ ਕਰੋ ਮੇਰੇ ਮਹਾਨ ਪਰਮੇਸ਼ਵਰ ਜੀ। ਸੱਚਮੁੱਚ ਤੁਹਾਡਾ ਧੰਨਵਾਦ ਕਰਦੇ ਪਰਮੇਸ਼ਵਰ ਜੀ ਅੱਜ ਦੇ ਵਚਨ ਦੇ ਦੁਆਰਾ ਖੁਦਾ, ਤੁਸੀਂ ਸਾਡੇ ਜ਼ਿੰਦਗੀਆਂ ਦੇ ਵਿੱਚ ਖੁਦਾ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ। ਖੁਦਾਵੰਦ ਜੀ, ਇਹ ਵਚਨ ਸਾਡੇ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ, ਵੈਰੀ ਦੀ ਕੋਈ ਵੀ ਸ਼ਕਤੀ ਇਹਨਾਂ ਵਚਨਾਂ ਨੂੰ ਸਾਡੇ ਕੋਲੋਂ ਚੁਰਾਣੇ ਨਾ ਪਾਏ। ਪਰਮੇਸ਼ਵਰ ਜੀ, ਸੱਚਮੁੱਚ ਇਹ ਵਚਨ ਸਾਡੀਆਂ ਜ਼ਿੰਦਗੀਆਂ ਵਿੱਚ ਹਜ਼ਾਰਾਂ ਗੁਣਾ ਫਲ ਲੈ ਕੇ ਆਉਣ। ਮੇਰੇ ਮਹਾਨ ਪਰਮੇਸ਼ਵਰ ਜੀ, ਦਇਆ ਕਰਨਾ, ਕਿਰਪਾ ਕਰਨਾ। ਸਾਨੂੰ ਦਿਨ ਭਰ ਸੰਭਾਲ ਕੇ ਰੱਖਿਆ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਖੁਦਾ। ਦਿਨ ਭਰ ਵਿੱਚ ਤੁਸੀਂ ਸਾਡੀਆਂ ਸਾਰੀਆਂ ਜ਼ਰੂਰਤਾਂ ਨੂੰ, ਕਮੀਆਂ ਨੂੰ ਖੁਦਾਵੰਦ ਜੀ ਪੂਰਾ ਕੀਤਾ, ਆਪਣੇ ਸਵਰਗੀ ਰਾਜ ਖਜ਼ਾਨਿਆਂ ਦੇ ਵਿੱਚੋਂ ਪਰਮੇਸ਼ਵਰ ਜੀ ਪੂਰਾ ਕੀਤਾ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਖੁਦਾ। ਦਿਨ ਭਰ ਵਿੱਚ ਵੀ ਤੁਸੀਂ ਸਾਨੂੰ ਸਵਰਗੀ ਮੰਨੇ ਦੇ ਨਾਲ ਰਜਾਇਆ, ਰੂਹ ਦੀ ਰੋਟੀ ਖਵਾਈ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ। ਪਰਮੇਸ਼ਵਰ ਜੀ, ਸੱਚਮੁੱਚ ਜਿੱਦਾਂ ਸਰੀਰਾਂ ਨੂੰ ਲੋੜ ਆ ਖੁਦਾ ਭੋਜਨ ਦੀ, ਪਰਮੇਸ਼ਵਰ ਜੀ, ਇਸ ਤਰ੍ਹਾਂ ਖੁਦਾ ਸਾਡੀ ਆਤਮਾ ਨੂੰ ਵੀ ਜ਼ਰੂਰਤ ਆ ਪਰਮੇਸ਼ਵਰ ਜੀ ਤੁਹਾਡੇ ਆਤਮਿਕ ਭੋਜਨ ਦੀ ਜ਼ਰੂਰਤ। ਮੇਰੇ ਮਹਾਨ ਪਰਮੇਸ਼ਵਰ, ਜੋ ਤੁਸੀਂ ਸਾਨੂੰ ਹਰ ਸਮੇਂ ਉਸ ਜ਼ਰੂਰਤ ਨੂੰ ਪਰਮੇਸ਼ਵਰ ਜੀ ਵਚਨ ਦੇ ਦੁਆਰਾ ਪੂਰਾ ਕਰਦੇ। ਮੇਰੇ ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਖੁਦਾ। ਸਾਡੀ ਜ਼ਿੰਦਗੀਆਂ ਦੇ ਵਿੱਚ ਪਰਮੇਸ਼ਵਰ ਜੀ ਤੁਹਾਡਾ ਵਚਨ ਪ੍ਰਭੂ ਜੀ ਸਾਡੇ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ। ਪ੍ਰਭੂ ਜੀ, ਹਰ ਵੇਲੇ ਅਸੀਂ ਤੁਹਾਡੇ ਵਚਨ ਨੂੰ ਮਨਨ ਕਰਨ ਵਾਲੇ ਹੋਈਏ। ਪਰਮੇਸ਼ਵਰ ਜੀ, ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਵਰ ਜੀ ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਡੇ ਤੇ ਅਨੁਗ੍ਰਹਿ ਕੀਤਾ ਖੁਦਾਵੰਦ ਜੀ ਕਿ ਅਸੀਂ ਹੁਣ ਤੱਕ ਜਿਉਂਦੇ ਦੀ ਧਰਤੀ ਤੇ ਜਿਉਂਦੇ ਬੈਠੇ ਹਾਂ। ਪ੍ਰਭੂ ਜੀ, ਬਹੁਤ ਸਾਰੇ ਲੋਕ ਖੁਦਾ ਅੱਜ ਦੀ ਰਾਤ ਦੇ ਵਿੱਚ ਸ਼ਾਮਿਲ ਨਹੀਂ ਹੋ ਸਕੇ ਪਰਮੇਸ਼ਵਰ ਜੀ, ਪਰ ਪ੍ਰਭੂ ਜੀ ਤੁਸੀਂ ਸਾਨੂੰ ਹੁਣ ਤੱਕ ਸਹੀ ਸਲਾਮਤ ਰੱਖਿਆ, ਤੁਹਾਡਾ ਦਿਲ ਤੋਂ ਧੰਨਵਾਦ ਕਰਦੇ। ਸਮਰਥੀਏ ਖੁਦਾ, ਮੇਰੇ ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਨੂੰ ਅੱਜ ਫੇਰ ਆਪਣੀ ਹਜ਼ੂਰੀ ਦੇ ਵਿੱਚ ਬੈਠਣ ਦਾ ਸਮਾਂ ਬਖਸ਼ਿਆ ਔਰ ਤੁਸੀਂ ਸਾਨੂੰ ਪਸ਼ਚਾਤਾਪ ਕਰਨ ਦਾ ਮੌਕਾ ਦਿੱਤਾ। ਮੇਰੇ ਮਹਾਨ ਪਰਮੇਸ਼ਵਰ ਜੀ, ਅਸੀਂ ਮਾਫੀ ਮੰਗਦੇ ਦਿਨ ਭਰ ਵਿੱਚ ਹੋਏ ਸਾਰੇ ਗਲਤੀਆਂ ਗੁਨਾਹਾਂ ਤੋਂ ਤੌਬਾ ਕਰਦੇ ਖੁਦਾ। ਜੋ ਵੀ ਪ੍ਰਭੂ ਜੀ ਜਾਣੇ ਅਣਜਾਣੇ ਵਿੱਚ ਗਲਤ ਬੋਲਿਆ ਗਿਆ ਹੋਵੇ, ਸੋਚਿਆ ਗਿਆ ਹੋਵੇ, ਦੇਖਿਆ ਗਿਆ ਹੋਵੇ, ਮੇਰੇ ਮਹਾਨ ਪਰਮੇਸ਼ਵਰ ਸਾਨੂੰ ਮਾਫ ਕਰਨਾ। ਦਇਆ ਦੇ ਸਾਗਰ ਪਰਮੇਸ਼ਵਰ, ਸਾਡੇ ਤੇ ਦਇਆ ਕਰਨਾ, ਕਿਰਪਾ ਕਰਨਾ, ਆਪਣੇ ਪਾਕ ਪਵਿੱਤਰ ਲਹੂ ਦੇ ਨਾਲ ਧੋ ਕੇ ਸਾਨੂੰ ਸ਼ੁੱਧ ਤੇ ਸਾਫ਼ ਕਰਨਾ ਖੁਦਾ। ਸਾਨੂੰ ਹਰ ਇੱਕ ਬੁਰਾਈ ਤੋਂ ਬਚਾ ਕੇ ਰੱਖਣਾ। ਮੇਰੇ ਮਹਾਨ ਪਰਮੇਸ਼ਵਰ, ਸਾਡਾ ਉੱਠਣਾ ਬੈਠਣਾ ਚੱਲਣਾ ਫਿਰਨਾ ਤੁਹਾਨੂੰ ਪਸੰਦ ਆ ਜਾਵੇ ਮੇਰੇ ਮਹਾਨ ਖੁਦਾਵੰਦ ਜੀ। ਔਰ ਸੱਚਮੁੱਚ ਪਰਮੇਸ਼ਵਰ ਤੁਹਾਡੀ ਦਇਆ, ਰਹਿਮ, ਫਜ਼ਲ ਹਮੇਸ਼ਾ ਹਮੇਸ਼ਾ ਦੇ ਲਈ ਸਾਡੀਆਂ ਜ਼ਿੰਦਗੀਆਂ ਵਿੱਚ ਠਹਿਰ ਜਾਵੇ ਖੁਦਾ। ਸੱਚਮੁੱਚ ਪ੍ਰਭੂ ਜੀ ਤੁਹਾਡੇ ਬਚਨ ਦਾ ਡਰ ਭੈ ਸਾਡੀਆਂ ਜ਼ਿੰਦਗੀਆਂ 'ਚ ਹੋਵੇ ਖੁਦਾ। ਅਸੀਂ ਕਦੇ ਵੀ ਬੁਰਾਈ ਦੇ ਵੱਲ ਨਾ ਜਾਈਏ ਮੇਰੇ ਮਹਾਨ ਪਰਮੇਸ਼ਵਰ ਜੀ, ਪਰ ਅਸੀਂ ਤੁਹਾਡੇ ਦੁਆਰਾ ਖੁਦਾਵੰਦ ਜੀ ਤੁਹਾਡੇ ਵਚਨਾਂ ਤੇ ਚੱਲਦੇ ਹੋਏ ਪ੍ਰਭੂ ਜੀ ਧਾਰਮਿਕਤਾ ਨੂੰ ਹਾਸਿਲ ਕਰ ਲਈਏ। ਮੇਰੇ ਮਹਾਨ ਪਰਮੇਸ਼ਵਰ, ਦਇਆ ਕਰੋ, ਕਿਰਪਾ ਕਰੋ ਸਮਰਥੀ ਖੁਦਾਵੰਦ ਜੀ। ਧੰਨਵਾਦ ਕਰਦੇ ਜਿੰਨੇ ਵੀ ਭੈਣ ਭਰਾ ਪ੍ਰਭੂ ਜੀ ਤੁਹਾਡੀ ਹਜ਼ੂਰੀ ਵਿੱਚ ਇਕੱਠੇ ਹੋਏ ਆਪਣੇ ਸਿਰਾਂ ਨੂੰ ਝੁਕਾ ਕੇ ਬੈਠੇ ਹੋਏ ਨੇ ਖੁਦਾ, ਇੱਕ ਇੱਕ ਜਨ ਨੂੰ ਤੁਹਾਡੇ ਪਾਕ ਪਵਿੱਤਰ ਲਹੂ 'ਚ ਕਵਰ ਕਰਦੇ ਆ ਪਰਮੇਸ਼ਵਰ ਜੀ। ਇੱਕ ਇੱਕ ਜਨ ਨੂੰ ਛੂਹ ਕੇ ਸ਼ਿਫਾ ਛੁਟਕਾਰਾ ਦਿਓ, ਜੋ ਬਿਮਾਰ ਆ, ਲਾਚਾਰ ਆ ਪਰਮੇਸ਼ਵਰ ਜੀ, ਜਿਨ੍ਹਾਂ ਦੀ ਜ਼ਿੰਦਗੀਆਂ ਦੇ ਵਿੱਚ ਪਰਮੇਸ਼ਵਰ ਜੀ ਕੋਈ ਚਿੰਤਾ, ਬੋਝ, ਡਿਪਰੈਸ਼ਨ ਆ, ਮੇਰੇ ਮਹਾਨ ਖੁਦਾ ਅੱਜ ਇਹਨਾਂ ਸਾਰਿਆਂ ਨੂੰ ਆਜ਼ਾਦ ਕਰੋ, ਫ੍ਰੀ ਕਰੋ ਖੁਦਾ। ਸੱਚਮੁੱਚ ਅੱਜ ਇਹਨਾਂ ਦੇ ਛੁਟਕਾਰੇ ਦੀ ਰਾਤ ਆ।
ਮੇਰੇ ਮਹਾਨ ਪਰਮੇਸ਼ਵਰ, ਦਇਆ ਕਰੋ, ਸਮਰਥੀ ਖੁਦਾ, ਦਇਆ ਕਰੋ, ਕਿਰਪਾ ਕਰੋ, ਰਹਿਮ ਦੇ ਸਾਗਰ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੀ ਖੁਦਾ। ਤੁਸੀਂ ਸਾਨੂੰ ਪ੍ਰਭੂ ਜੀ ਵੈਰੀ ਦੀ ਸਾਰੀ ਸਾਮਰਥ ਤੇ ਅਧਿਕਾਰ ਦਿੱਤਾ ਖੁਦਾ। ਅੱਜ ਉਸੀ ਸਾਮਰਥ ਦੇ ਨਾਲ ਪਰਮੇਸ਼ਵਰ ਜੀ ਵੈਰੀ ਦੇ ਹਰ ਇੱਕ ਦੁਸ਼ਟ ਆਤਮੇ ਨੂੰ ਪ੍ਰਭੂ ਜੀ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਝਿੜਕ ਦਿੰਦੇ ਹਾਂ ਖੁਦਾਵੰਦ ਜੀ। ਹਰ ਇੱਕ ਡਰ ਦਾ ਆਤਮਾ ਇਹਨਾਂ ਦੀਆਂ ਜ਼ਿੰਦਗੀਆਂ 'ਚੋਂ ਨਿਕਲ ਜਾਵੇ ਮੇਰੇ ਮਹਾਨ ਖੁਦਾਵੰਦ ਜੀ। ਪ੍ਰਭੂ ਜੀ, ਜੋ ਰਾਤ ਦੇ ਸਮੇਂ ਪ੍ਰਭੂ ਜੀ ਜਿਨ੍ਹਾਂ ਭੈਣਾਂ ਭਰਾਵਾਂ ਨੂੰ ਬੇਚੈਨੀ ਹੁੰਦੀ, ਨੀਂਦ ਨਹੀਂ ਆਉਂਦੀ ਖੁਦਾਵੰਦ ਜੀ, ਜਿਨ੍ਹਾਂ ਦੀ ਨੀਂਦ ਪ੍ਰਭੂ ਜੀ ਵੈਰੀ ਡਿਸਟਰਬ ਕਰਦਾ ਪ੍ਰਭੂ ਜੀ, ਉਹ ਸਾਰੀ ਗੰਦੀ ਸਪਿਰਿਟ ਨੂੰ ਅੱਜ ਅਸੀਂ ਉਸ ਅਧਿਕਾਰ ਦੇ ਨਾਲ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਝਿੜਕ ਦਿੰਦੇ ਹਾਂ ਔਰ ਸੱਚਮੁੱਚ ਇਹਨਾਂ ਨੂੰ ਪ੍ਰਭੂ ਜੀ ਤੁਸੀਂ ਆਜ਼ਾਦੀ ਦਿਓ, ਆਨੰਦ ਦਿਓ, ਸ਼ਾਂਤੀ ਦਿਓ ਪਰਮੇਸ਼ਵਰ ਜੀ। ਸੱਚਮੁੱਚ ਭਰਪੂਰੀ ਦੇ ਨਾਲ ਤੁਹਾਡਾ ਪਵਿੱਤਰ ਆਤਮਾ ਇਹਨਾਂ ਘਰਾਂ ਪਰਿਵਾਰਾਂ ਦੇ ਅੰਦਰ ਕੰਮ ਕਰੇ। ਮੇਰੇ ਸਾਮਰਥੀ ਪਰਮੇਸ਼ਵਰ, ਦਇਆ, ਰਹਿਮ, ਕਿਰਪਾ, ਫਜ਼ਲ ਕਰੋ ਮੇਰੇ ਮਹਾਨ ਖੁਦਾ। ਸੱਚਮੁੱਚ ਹਰ ਇੱਕ ਘਰ ਪਰਿਵਾਰ ਅੰਦਰ ਤੁਹਾਡੀ ਸੱਚੀ ਸ਼ਾਂਤੀ ਹੋਵੇ ਖੁਦਾ। ਮੇਰੇ ਮਹਾਨ ਪਰਮੇਸ਼ਵਰ, ਤੁਹਾਡਾ ਪਵਿੱਤਰ ਆਤਮਾ ਇਹਨਾਂ ਘਰਾਂ ਪਰਿਵਾਰਾਂ ਵਿੱਚ ਚੱਲਦਾ ਫਿਰਦਾ ਨਜ਼ਰ ਆਵੇ ਮੇਰੇ ਖੁਦਾ। ਸੁਪਨਿਆਂ ਦੇ ਰਾਹੀਂ ਪਰਮੇਸ਼ਵਰ ਜੀ ਇਹਨਾਂ ਬੱਚਿਆਂ ਨਾਲ ਗੱਲਬਾਤ ਕਰਨੀ ਮੇਰੇ ਮਹਾਨ ਖੁਦਾਵੰਦ ਜੀ। ਪ੍ਰਭੂ ਜੀ, ਆਪਣੇ ਬਚਨਾਂ ਦੇ ਗੁੱਝੇ ਭੇਦਾਂ ਨੂੰ ਪ੍ਰਭੂ ਜੀ ਹਰ ਇੱਕ ਭੈਣ ਭਰਾ ਤੇ ਪ੍ਰਗਟ ਕਰਨਾ ਖੁਦਾ। ਇਹ ਤੁਹਾਡੇ ਵਚਨ ਨੂੰ ਸਮਝਣ ਵਾਲੇ ਹੋ ਜਾਣ, ਮੰਨਣ ਵਾਲੇ ਹੋ ਜਾਣ ਔਰ ਪ੍ਰਭੂ ਜੀ ਸੱਚਮੁੱਚ ਤੁਹਾਡੇ ਵਚਨ ਤੇ ਚੱਲਣ ਵਾਲੇ ਬਣ ਜਾਣ ਮੇਰੇ ਮਹਾਨ ਖੁਦਾ। ਸੱਚਮੁੱਚ ਆਤਮਿਕ ਦਾਨਾਂ ਵਰਦਾਨਾਂ ਦੇ ਨਾਲ ਹਰ ਇੱਕ ਮੈਂਬਰ ਨੂੰ ਭਰ ਦਿਓ ਮੇਰੇ ਮਹਾਨ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਵਰ ਜੀ ਤੁਹਾਡਾ ਦਇਆ, ਰਹਿਮ, ਕਿਰਪਾ, ਭਲਾਈ ਪ੍ਰਭੂ ਜੀ ਬਹੁਤਾਇਤ ਦੇ ਨਾਲ ਇਹਨਾਂ ਘਰਾਂ ਪਰਿਵਾਰਾਂ ਵਿੱਚ ਉਤਰੇ ਖੁਦਾ। ਇਹਨਾਂ ਘਰਾਂ ਪਰਿਵਾਰਾਂ ਨੂੰ ਕਿਸੇ ਵੀ ਚੰਗੀ ਚੀਜ਼ ਦੀ ਥੋੜ ਨਾ ਰਵੇ ਔਰ ਪਰਮੇਸ਼ਵਰ ਜੀ ਬਹੁਤਾਇਤ ਦੇ ਨਾਲ ਇਹਨਾਂ ਘਰਾਂ ਪਰਿਵਾਰਾਂ ਦੀਆਂ ਰਸੋਈਆਂ ਨੂੰ ਬਰਕਤ ਦਿਓ, ਇਹਨਾਂ ਦੇ ਹੱਥਾਂ ਦੇ ਕੰਮਾਂ ਨੂੰ ਬਰਕਤ ਦਿਓ ਪਰਮੇਸ਼ਵਰ ਜੀ। ਸੱਚਮੁੱਚ ਜਿੱਥੇ ਵੀ ਤੁਹਾਡੇ ਬੱਚੇ ਆਣ ਪਰਮੇਸ਼ਵਰ ਜੀ, ਜਾਣ ਖੁਦਾਵੰਦ ਜੀ, ਪ੍ਰਭੂ ਜੀ ਇਹਨਾਂ ਨੂੰ ਬਰਕਤ ਦੇ ਕਾਰਨ ਬਣਾਉਣਾ ਮੇਰੇ ਮਹਾਨ ਪਰਮੇਸ਼ਵਰ, ਦਇਆ ਕਰਨਾ, ਕਿਰਪਾ ਕਰਨਾ ਖੁਦਾਵੰਦ ਜੀ। ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਜਾਣ ਖੁਦਾ, ਪ੍ਰਭੂ ਜੀ ਇਹਨਾਂ ਦੇ ਬਿਸਤਰਿਆਂ ਦੇ ਇਰਦ ਗਿਰਦ ਤੁਹਾਡੇ ਸਵਰਗੀ ਦੂਤ ਇਹਨਾਂ ਦੀ ਰਾਖੀ ਕਰਨ ਮੇਰੇ ਪਰਮੇਸ਼ਵਰ ਜੀ। ਹਰ ਇੱਕ ਪ੍ਰਭੂ ਜੀ ਵੈਰੀ ਦਾ ਆਤਮਾ ਇਹਨਾਂ ਦੀਆਂ ਜ਼ਿੰਦਗੀਆਂ 'ਚੋਂ ਪ੍ਰਭੂ ਜੀ, ਨੈਗੇਟਿਵਿਟੀ ਇਹਨਾਂ ਦੀਆਂ ਜ਼ਿੰਦਗੀਆਂ 'ਚੋਂ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਕੈਂਸਲ ਹੋ ਜਾਵੇ। ਪਰਮੇਸ਼ਵਰ ਜੀ, ਸੁਪਨਿਆਂ ਰਾਹੀਂ ਇਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ ਖੁਦਾ, ਦਇਆ ਕਰਨਾ, ਇਹਨਾਂ ਦੇ ਘਰਾਂ ਪਰਿਵਾਰਾਂ ਨੂੰ ਹਰ ਇੱਕ ਜਾਦੂ ਟੂਣੇ ਦੀ ਗੰਦੀ ਸਪਿਰਿਟ ਤੋਂ ਬਚਾ ਕੇ ਰੱਖਣਾ ਪਰਮੇਸ਼ਵਰ ਜੀ। ਦਇਆ ਕਰਨਾ, ਰਹਿਮ ਕਰਨਾ, ਫਜ਼ਲ ਕਰਨਾ ਖੁਦਾ। ਜਿੱਦਾਂ ਤੁਸੀਂ ਸਾਰਾ ਦਿਨ ਸੰਭਾਲ ਕੇ ਰੱਖਿਆ, ਰਾਤ ਦੇ ਸਮੇਂ ਵੀ ਸੰਭਾਲ ਕੇ ਰੱਖਣਾ ਪ੍ਰਭੂ ਜੀ। ਸਵਰਗ ਰਾਜ ਤੋਂ ਗੂੜ੍ਹੀ ਤੇ ਮਿੱਠੀ ਨੀਂਦ ਦੇਣਾ ਮੇਰੇ ਮਹਾਨ ਖੁਦਾ, ਦਇਆ ਕਰਨਾ, ਕਿਰਪਾ ਕਰਨਾ। ਸੁਬਹ ਆਪਣੀ ਮਹਿਮਾ ਦੇ ਲਈ ਉਠਾਉਣਾ ਖੁਦਾਵੰਦ ਜੀ, ਤਾਂ ਕਿ ਪ੍ਰਭੂ ਜੀ ਸੁਬਹ ਅਸੀਂ ਪਹਿਲੀ ਭੇਟ ਖੁਦਾ ਤੁਹਾਡੇ ਨਾਮ ਦੇ ਵਿੱਚ, ਤੁਹਾਡੀ ਹਜ਼ੂਰੀ ਦੇ ਵਿੱਚ ਪ੍ਰਭੂ ਜੀ ਖੁਸ਼ੀ ਦੇ ਨਾਲ, ਆਨੰਦ ਦੇ ਨਾਲ, ਜੈਕਾਰਿਆਂ ਦੇ ਨਾਲ ਲੈ ਕੇ ਪਹੁੰਚੀਏ ਪਰਮੇਸ਼ਰ ਜੀ। ਔਰ ਪ੍ਰਭੂ ਜੀ ਤੁਸੀਂ ਸਾਨੂੰ ਆਪਣੀ ਮਹਿਮਾ ਦੇ ਲਈ ਇਸਤੇਮਾਲ ਕਰਨਾ ਖੁਦਾ। ਪਰਮੇਸ਼ਰ ਜੀ, ਮੈਂ ਵਿਸ਼ਵਾਸ ਕਰਦੀ ਤੁਸੀਂ ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣਿਆ ਤੇ ਕਬੂਲ ਕੀਤਾ ਪਰਮੇਸ਼ਰ ਜੀ। ਇਹ ਸਾਰੀ ਪ੍ਰਾਰਥਨਾ ਨੂੰ ਵਿਸ਼ਵਾਸ ਦੇ ਨਾਲ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੀ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।